ਮੈਂ ਚੇਤਾਵਨੀ ਦੇਣਾ ਚਾਹਣਾ ਮੁੱਖ ਮੰਤਰੀ ਨੂੰ ਜੇ ਤੂੰ ਸੋਚਦਾ ਹੈ ਸਾਡੇ ਲੀਡਰਸ਼ਿਪ ਤੇ ਸਾਡੇ ਵਰਕਰਾਂ ਤੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ ਹੁਣ ਪੂਰਾ ਝਾ ਲਾਲਾ ਜਿੰਨੇ ਝੂਠੇ ਪਰਚੇ ਦੇਣਿਆ ਦੇ ਲਾ ਪਰ ਉਹਦੇ ਬਾਅਦ ਤੂੰ ਆਪ ਤਿਆਰ ਰਿਆ ਬੰਟੀਰ ਮਾਣਾ ਤੇ ਝੂਠਾ ਕੇਸ ਹੁਣ ਗੁਨੀਮ ਮਜੀਠੀਆ ਜੀ ਦੇ ਫਰਾਡ ਲੈਂਡ ਕੇਸ ਝੂਠਾ ਵਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਤੂੰ ਸਭਨ ਪੈ ਤੂੰ ਸਾਨੂੰ ਸਪਨਾ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ ਕਿੰਨੇ ਪਰਚੇ ਦੇ ਦੇਗਾ ਜਿੰਨੇ ਪਰਚੇ ਦੇਂਗਾ ਉਹਨੇ ਵੱਧ ਸ਼ੇਅਰ ਕਰਨਗੇ ਮੈਂ ਸ਼ੇਅਰ ਕਰਦਾ ਤੇਰੀ ਜਿੰਨੇ ਤੇ ਮੇਰੇ ਤੇ ਪਰਚਾ ਦੇ ਭਗਵੰਤ ਮਾਨ ਤੇਰੇ ਗਿਣਤੀ ਦੇ 3 ਸਾਲ ਰਹਿ ਗਏ 3 ਸਾਲ ਬਾਅਦ ਲੋਕਾਂ ਨੇ ਤੈਨੂੰ ਵਣ ਨਹੀਂ ਦਿਨ ਵਣ ਨਹੀਂ ਮੰਨਦਾ ਜਿਸ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਸ਼ਤਰ ਮਾਰਨਗੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਕੇ ਧਮਕਾ ਕੇ ਪਰਚੇ ਦੇ ਕੇ ਉਹ ਸਾਡੇ ਵਰਕਰਾਂ ਨੂੰ ਡਰਾ ਲੂਗਾ ਭਗਵੰਤ ਮਾਨ ਨੂੰ ਸ਼੍ਰੋਮਣੀ ਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ ਉਨਾ ਤਕੜਾ ਅਕਾਲੀ ਦਲ ਨਿਕਲ ਰਿਹਾ ਹੈ ਪਹਿਲੇ ਇਹਨਾਂ ਨੇ ਜਿਵੇਂ ਬੰਟੀ ਰਮਾਣਾ ਤੇ ਝੂਠਾ ਕੇਸ ਪੁਰ ਗੁਨੀਮ ਮਜੀਠੀਆ ਜੀ ਦੇ ਇੱਕ ਫਰਾਡ ਲੈਂਡ ਕੇਸ ਝੂਠਾ ਉਹ ਵੀ ਥੱਲੇ ਗੱਲ ਕਰਕੇ ਉਹ ਨੋਟਿਸ ਕਢਾਇਆ ਗਿਆ ਹੈ ਚੀਫ ਮਿਨਿਸਟਰ ਆਪਣੇ ਆਪ ਇਨਵੋਲਡ ਆ ਉਹਦੇ ਵਿੱਚ ਪਰ ਹੋਇਆ ਕੀ ਹਾਈ ਕੋਰਟ ਨੇ ਸਟੇ ਕਰਤਾ ਉਵੇਂ ਹੀ ਹੁਣ ਵਿਕਰਮ ਮਜੀਠੀਆ ਤੇ 2 ਸਾਲ ਪਹਿਲਾਂ 2 ਸਾਲ ਦਾ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ ਦੋ ਸਾਲ ਤਾਂ ਇਹਨਾਂ ਨੂੰ ਕੋਈ ਕੀਤਾ ਨਹੀਂ ਕਿਉਂਕਿ ਹੁਣ ਅਸੀਂ ਵਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਉਹ ਤੁਸੀਂ ਸਾਹਮਣੇ ਪੈ ਤੋ ਸਾਨੂੰ ਸਪਨਾ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ ਕਿੰਨੇ ਮਰਜੀ ਕਿੰਨੀ ਦਿਨ ਕੱਢ ਲੋਂਗੇ ਸਾਹਮਣੇ ਹੁਣ ਕੀ ਕਰ ਰਿਹਾ ਹੈ ਸੋਸ਼ਲ ਮੀਡੀਆ ਦੀ ਜਿੰਨੀਆਂ ਸਾਡੀਆਂ ਟੀਮਸ ਹੈ ਸੀਆਈਡੀ ਨੂੰ ਕਿਹਾ ਗਿਆ ਜਿਹੜਾ ਸੀਆਈਡੀ ਦਾ ਪੰਜਾਬ ਦਾ ਹੈੱਡ ਉਹਨੂੰ ਇਨਸਟਰਕਸ਼ਨ ਦਿੱਤੀਆਂ ਉਹਨੇ ਸਾਰਿਆਂ ਨੂੰ ਕਿਹਾ ਸਾਰੇ ਐਸਐਸਪੀ ਨੂੰ ਕਿਹਾ ਜਿਹੜੇ ਜਿਹੜੇ ਕਾਲੀ ਵਰਕਰ ਸੋਸ਼ਲ ਮੀਡੀਆ ਤੇ ਕਰ ਰਿਹਾ ਹੈ ਉਹਨਾਂ ਨੂੰ ਤੇ ਉੱਤੇ ਪਰਚੇ ਦਿਓ ਕਿੰਨੇ ਪਰਚੇ ਦੇ ਦੇਗਾ ਜਿੰਨੇ ਪਰਚੇ ਦੇਗਾ ਉਹਨੇ ਵੱਧ ਸ਼ੇਅਰ ਕਰਨਗੇ ਮੈਂ ਸ਼ੇਅਰ ਕਰਦਾ ਤੇਰੀ ਜੇ ਦੇਣਾ ਤਾਂ ਮੇਰੇ ਤੇ ਪਰਚਾ ਦਿਓ ਇਸ ਕਰਕੇ ਭਗਵੰਤਬਾਨ ਤੇਰੇ ਗਿਣਤੀ ਦੇ 3 ਸਾਲ ਰਹਿ ਗਏ 3 ਸਾਲ ਬਾਅਦ ਲੋਕਾਂ ਨੇ ਤੈਨੂੰ ਵਾਣ ਨਹੀਂ ਦੇਣਾ ਵਾਣ ਨਹੀਂ ਮਨ ਲੱਦਾ ਜਿਸ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਛੇਤਰ ਮਾਰਨਗੇ ਜੈ ਜੀ ਹਾਲਾਤ ਭਗਵੰਤ ਮਾਨ ਨੇ ਕਰ ਦਿੱਤੀ ਹੈ ਐ ਕਰਕੇ ਹੁਣ ਜਿਹੜੇ ਗਰੀਬ ਵਪਾਰੀ ਐ ਜਿਹੜਾ ਆਪਣਾ ਬਿਜ਼ਨਸ ਕਰ ਰਿਹਾ ਹੁਣ ਉਹਨਾਂ ਤੇ ਵੀ ਛੋੜੇ ਛੋੜੇ ਕੇਬਲ ਆਪਰੇਟਰ ਉਹਨਾਂ ਤੇ ਵੀ ਧੱਕੇ ਪਰਚੇ ਕਬਜ਼ਾ ਕਰੋ ਇਹਦਾ ਕਬਜ਼ਾ ਕਰੋ ਐਮਐਲਏ ਲੱਗੇ ਐ ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਐ ਕਹਿੰਦੇ ਸੀ 20000 ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ 20 ਰੁਪਏ ਨਹੀਂ ਇਕੱਠਾ ਕਰਕੇ ਦਿੱਤਾ ਸ਼ਰਾਬ ਤੇ ਇਹਨਾਂ ਦੀ ਸੀਬੀ ਆ ਦੀ ਇਨਕੁਆਇਰੀ ਚੱਲ ਰਹੀ ਹੈ ਸ਼ਰਾਬ ਘਟਾਲੇ ਤੇ ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਹੈ ਐਸ ਕਰਕੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਮੁੱਖ ਮੰਤਰੀ ਨੂੰ ਜੇ ਤੂੰ ਸੋਚਦਾ ਸਾਡੇ ਲੀਡਰਸ਼ਿਪ ਤੇ ਸਾਡੇ ਵਰਕਰਾਂ ਤੇ ਜੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ ਹੁਣ ਪੂਰਾ ਝਾਲ ਵਾਲਾ ਜਿੰਨੇ ਝੂਠੇ ਪਰਚੇ ਦੇਣਿਆ ਦੇ ਲਾ ਪਰ ਉਹਦੇ ਬਾਅਦ ਤੂੰ ਆਪ ਤਿਆਰ ਹੈ ਦੇਖੋ ਲਾਰੈਂਸ ਬਿਸ਼ਨੋਈ ਜੀ ਅੱਜ ਅੱਜ ਹਾਲਾਤ ਕੀ ਹੈ ਅੱਜ ਹਾਲਾਤ ਕੀ ਹੈ ਜੇ ਸਰ ਅੱਜ ਗੈਂਗਸਟਰ ਰਾਜ ਕਰ ਰਿਹਾ ਪੰਜਾਬ 'ਚ ਅੱਜ ਕਾਨੂੰਨ ਵਿਵਸਥਾ ਹੈ ਨਹੀਂ ਸਾਰੀ ਪੰਜਾਬ ਪੁਲਿਸ ਕੱਲੀ ਮੁੱਖ ਮੰਤਰੀ ਤੇ ਉਹਦੀ ਘਰ ਵਾਲੀ ਤੇ ਉਹਦੇ ਮਾਤਾ ਜੀ ਤੇ ਭੈਣ ਜੀ ਨੂੰ ਸੁਰੱਖਿਆ ਦੇਣ ਤੇ ਲੱਗੀ ਹੈ ਅੱਜ ਸਾਰੇ ਜਿੰਨੇ ਵੀ ਮੁੱਖ ਮੰਤ ਅਫਸਰ ਹੈ ਅੱਜ ਜੋ ਉਹਨਾਂ ਦੀ ਧਰਮ ਪਤਨੀ ਜਿਹਨੂੰ ਆਪਾਂ ਖੇਨੇ ਡਿਪਟੀ ਸੀਐਮ ਜੋ ਇਨਸਟਰਕਸ਼ਨ ਸਾਰੀ ਕੋ ਚਲਾਉਣ ਲੱਗ ਗਏ ਆ ਜਿੰਨਾ ਆ ਜਿਹੜਾ ਕਬਜ਼ਾ ਕਰ ਰਿਹਾ ਪਟਿਆਲੇ ਤੇ ਦੂਜੇ ਕੇਬਲ ਤੇ ਆ ਲੀਡ ਕਰ ਰਹੀ ਆ ਉਹਦੀ ਧਰਮ ਪਤਨੀ ਉਹਨਾਂ ਦੀ